ਕੱਪੜਾ ਮਾਰ ਲਵਾਂ ਤੇ ਫਿਰ ਉਹਨੇ ਆਪਾਂ ਨੂੰ ਪੰਜੇ ਦੀ ਟ੍ਰੇਨਿੰਗ ਕਰਾਉਂਦੇ। ਆ ਦੇਖੋ ਕਿੱਦਾਂ ਭਾਈ, ਇਹਨੂੰ ਮਿਰਚਾਂ ਵਾਲੇ ਰੱਖਿਓ, ਠੀਕ ਹੈ। ਗੱਲ ਦੋਸਤੋ, ਸਵਾਗਤ ਹੈ ਤੁਹਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਦੋ ਵਜੇ ਬਲੌਗ। ਤੇ ਦੋ ਤਿੰਨ ਦਿਨ ਤੋਂ ਬਲੌਗ ਨਹੀਂ ਆਇਆ ਤੇ ਅੱਜ ਬਣਾਉਂਦੇ ਹਾਂ ਬਲੌਗ ਤੇ ਦੇਖਦੇ ਹਾਂ, ਬਣੇ ਰਹੋ ਬਲੌਗ ਦੇ ਵਿੱਚ। ਹਾਂਜੀ ਗਾਇਸ, ਇਹਨੂੰ ਚਲਾਉਂਦੇ ਹਾਂ ਅੱਜ। ਉਸ ਦਿਨ ਠੀਕ ਕਰਾ ਲਿਆ ਸੀਗਾ, ਤੁਸੀਂ ਵੀਡੀਓ ਬਲੌਗ ਦੇਖਿਆ ਹੀ ਹੋਣਾ ਆ। ਤੇ ਇਹਨੂੰ ਕਰਦੇ ਦੋ ਤਿੰਨ ਦਿਨ ਤੋਂ ਇਹ ਵੀ ਇੱਦਾਂ ਖੜਾ। ਇਹ ਠੰਡ ਸੀਗੀ ਦੋ ਤਿੰਨ ਦਿਨ ਤੋਂ ਤੇ ਅੱਜ ਧੁੱਪ ਨਿਕਲੀ ਆ ਵਧੀਆ। ਤੇ ਸਵੇਰੇ ਮੈਂ ਕਾਲਜ ਵੀ ਗਿਆ ਸੀਗਾ, ਮੇਰਾ ਪੇਪਰ ਸੀਗਾ। ਤੇ ਇਹਨੂੰ ਕਰਦੇ ਆ ਸਟਾਰਟ। ਮੈਂ ਕਿਹਾ ਕੱਪੜਾ ਮਾਰ ਲਵਾਂ ਤੇ ਫਿਰ ਕਰਦੇ ਇਹਨੂੰ ਸਟਾਰਟ। ਉਹ ਵੀ ਮਿੱਤਰੋ, ਸਟਾਰਟ ਕਰਦੇ ਆ ਇਹਨੂੰ। ਆਹ ਦੇਖੋ, ਹੁਣ ਇਹਦਾ ਦੱਸਦਾ ਤੇਲ ਦਾ ਤੇ ਨਾਲੇ ਸਹੀ ਹੋ ਗਿਆ ਹੁਣ। ਫੁੱਲ ਸਟਾਰਟ ਕਰਦੇ ਆ। ਗਾਇਸ, ਇਹਨੂੰ ਲਏ ਨੂੰ ਡੇਢ ਸਾਲ ਹੋ ਗਿਆ ਆ ਤੇ ਇਹ ਸਿਰਫ ਦੇਖੋ ਤਿੰਨ ਹਜ਼ਾਰ ਅੱਠ ਚੱਲਿਆ ਆ, ਠੀਕ ਆ। ਉਹ ਵੀ ਮੈਂ ਹੁਣ ਆ ਕੇ ਤਿੰਨ ਹਜ਼ਾਰ ਅੱਠ ਕੀਤਾ ਆ, ਕਿਉਂਕਿ ਮੈਂ ਛੇ ਮਹੀਨੇ ਗਿਆ ਹੋਇਆ ਸੀ ਚੰਡੀਗੜ੍ਹ, ਉਸ ਤੋਂ ਬਾਅਦ ਮੈਂ ਚਲਾਇਆ ਹੀ ਨਹੀਂ ਉੱਥੇ। ਐਵਰੇਜ ਆ ਹਲੇ ਤੇ ਵਧਾ ਦੇਣੀ ਇਹਦੀ ਐਵਰੇਜ। ਚਾਲੀ ਦੀ ਐਵਰੇਜ ਦੇ ਰਿਹਾ ਹਲੇ, ਕਿਉਂਕਿ ਇਹ ਥੋੜ੍ਹਾ ਜਿਹਾ ਹੁਣ ਖੜਾ ਖੁੜਾ ਰਿਹਾ ਨਾ, ਤਾਂ ਕਰਕੇ ਨਹੀਂ ਇਹਦੀ ਐਵਰੇਜ ਬਣੀ ਹੈਗੀ। ਫਿਰ ਬਣਾਵਾਂਗੇ ਇਹਦੀ ਐਵਰੇਜ ਵੀ। ਹੁਣ ਹੋ ਗਏ ਸਾਢੇ ਤਿੰਨ ਤੇ ਚਾਰ ਵਜੇ ਅਸੀਂ ਜਿੰਮ ਜਾਣਾ ਆ। ਤੇ ਬੈਗ ਕਰ ਲੈਂਦੇ ਪੈਕ। ਇੱਕ ਆ ਆ, ਦੂਸਰੀ ਦਿਖਾਈ ਸੀ, ਇੱਕ ਆ ਵੀ ਆ, ਇਹ ਪੀਵਾਂਗੇ ਅੱਜ ਅਸੀਂ। ਇੱਕ ਆ ਵੀ ਲਿਆ ਸੀਗਾ ਨਾ ਆਹ ਸਟੈਂਡ ਟਰਾਈਪੋਡ ਜਿਹਾ, ਇਹ ਵੀ ਦਿਖਾਉਣਾ ਤੁਹਾਨੂੰ ਮੈਂ। ਆਹ ਦਿਖਾਉਣਾ ਤੁਹਾਨੂੰ ਮੈਂ, ਨਿਕਲ ਜਾ। ਆਹ ਦੇਖੋ, ਇੱਦਾਂ ਦਾ ਕੁਛ ਹੈ। ਇਹਦਾ ਨਾਲ ਰਿਮੋਟ ਹੈ, ਬਲੂਟੁੱਥ ਨਾਲ ਕਨੈਕਟ ਹੁੰਦਾ ਆ। ਇੱਥੋਂ ਇਹਦਾ ਔਨ। ਆਹ ਦੇਖੋ, ਲਾਈਟ ਜਗ ਗਈ ਆ। ਇਹਨੂੰ ਤੁਸੀਂ ਫੋਨ ਦੇ ਨਾਲ ਕਨੈਕਟ ਕਰ ਲਿਓ। ਉਸ ਤੋਂ ਬਾਅਦ ਦੇਖੋ, ਇੱਥੋਂ ਥੱਲੇ ਖੁੱਲ੍ਹਦਾ ਤੇ ਇਹਨੂੰ ਤੁਸੀਂ ਇੱਦਾਂ ਕਰ ਸਕਦੇ ਹੋ। ਇਹ ਇੱਕ ਮਿੰਟ,
One hour later.
ਇਹਨੂੰ ਜਿੰਨਾ ਥੱਲੇ ਕਰਨਾ ਕਰਕੇ, ਇਹ ਦੇਖੋ, ਇਹਦੇ 'ਚ ਆਪਣਾ ਫੋਨ ਲਗਾ ਦਿਓ। ਆਹ ਦੇਖੋ ਗਾਇਸ, ਮੈਂ ਤੇ ਲਗਾਤਾ ਸਟੈਂਡ ਤੇ, ਦੇਖੋ ਵੀਡੀਓ ਸਹੀ ਬਣ ਰਹੀ ਹੋਗੀ ਕਿ ਨਹੀਂ। ਆਹ ਦੇਖ ਸਕਦੇ ਹੋ, ਇਹਦੇ ਤੇ ਲਗਾ ਦਿੱਤਾ ਆ।
ਠੀਕ ਆ, ਫਿਰ ਵੀ ਥੋੜ੍ਹਾ ਜਿਹਾ ਕਰਨਾ ਪੈਣਾ ਸਾਨੂੰ, ਇੱਕ ਦੋ ਵਾਰੀ ਚਲਾਵਾਂਗੇ ਫਿਰ ਵਧੀਆ ਲੱਗੂਗਾ। ਹੁਣ ਫਿਰ ਤਿਆਰ ਹੋ ਗਏ ਆ, ਚੱਲੇ ਆ ਜਿੰਮ ਤੇ ਚੱਲਦੇ ਆ ਜਿੰਮ ਨੂੰ। ਸਟਾਰਟ ਕਰਦੇ ਆ, ਕੱਢਦੇ ਆ ਬਾਹਰ। ਬਾਹਰ ਦੇਖ ਸਕਦੇ ਹੋ ਧੁੱਪ, ਵਧੀਆ ਮੌਸਮ।
One hour later.
Guys ਆ ਗਏ ਆ, ਆ ਗਏ ਆ, ਆ ਗਏ ਆ। ਆ ਮਿਲਿਆ ਅੱਜ ਮੈਨੂੰ, ਦੋ ਤਿੰਨ ਦਿਨਾਂ ਤੋਂ ਮਿਲ ਨਹੀਂ ਰਿਹਾ ਸੀਗਾ ਮੈਨੂੰ। ਆ ਲੈਗ ਲਾ ਰਿਹਾ, ਲੈਗ ਅਸੀਂ ਕੱਲ ਲੈਗ ਲਾਈ ਸੀਗੀ, ਅਸੀਂ ਅੱਜ ਸ਼ੋਲਡਰ ਲਾਣੇ ਆ। ਓਕੇ ਆ ਰਿਪੋਰਟ ਪੂਰੀ। ਸਮੀਰ ਭਾਜੀ ਹੁਣੀ ਆਪਾਂ ਨੂੰ ਪੰਜੇ ਦੀ ਟ੍ਰੇਨਿੰਗ ਕਰਾਉਂਦੇ। ਸਮੀਰ ਓਏ ਓਏ, ਮਹੀਨੇ ਤੱਕ ਸਿੱਖ ਜੂਗਾ ਨਾ? ਹਨਾ, ਮਹੀਨੇ ਤੱਕ ਸਿੱਖ ਜਾਣਾ ਆਪਾਂ ਨੇ। ਹੁਣ ਪੰਜੇ ਟ੍ਰੇਨਿੰਗ ਕਰਿਆ ਕਰਨੀ ਆ। ਗਾਇਸ ਜਿਮ ਹੋ ਚੁੱਕੀ ਹੈ ਖਤਮ ਤੇ ਹੁਣ ਚੱਲੇ ਆ ਘਰ ਨੂੰ, ਠੀਕ ਆ? ਤੇ ਘਰ ਜਾ ਕੇ ਫਿਰ ਦੇਖਦੇ ਕਿੱਥੇ ਜਾਣਾ ਆ ਤੇ ਮਿਲਦੇ ਆ। ਕਹਿੰਦਾ ਗੋਲ ਗੱਪੇ ਖਾਣੇ ਆ ਜਿਮ ਤੋਂ ਬਾਅਦ। ਇਹਨੂੰ ਪੁੱਛਣ ਵਾਲਾ ਹੋਵੇ ਕੋਈ, ਕੀ ਗੱਲ?
ਕਾਪਸ।
ਨੇ ਕਾਪਸ।
ਆਲੂ ਨਹੀਂ ਹੁੰਦੇ?
ਆਲੂ, ਠੀਕ ਹੈ ਭਾਜੀ, ਆਲੂ ਹੁੰਦੇ ਕਹਿੰਦਾ। ਆ ਡੀਏਵੀ ਦੇ ਕੋਲ ਆ ਡੀਏਵੀ। ਓਏ ਆ ਦੇ ਓਏ ਤੇਰਾ ਭਰਾ ਆ ਦੇਖੋ, ਕਹਿੰਦਾ ਭਾਈ ਇਹਨੂੰ ਮਿਰਚਾਂ ਵਾਲੇ ਰੱਖਿਓ, ਠੀਕ ਹੈ? ਜ਼ਿਆਦਾ ਮਿਰਚਾਂ ਵਾਲੇ, ਮਿਰਚਾਂ ਵਾਲੇ ਰੱਖਿਓ ਇਹਨੂੰ। ਲੋ ਵੀ ਗਾਇਸ, ਅਸੀਂ ਆ ਗਏ ਹੁਣ ਘਰੇ ਤੇ ਹੁਣ ਚੱਲਦੇ ਹਾਂ ਸੀ। ਆ ਦੇਖੋ ਇਹਦੀ ਹਾਲਤ ਕੀ ਕੀ ਆ, ਕੀ ਕੀ ਆ ਹੈ ਹੈ ਰੋਕਸੀ, ਕੀ ਆ, ਕੀ ਆ, ਕੀ ਆ?
One hour later.
ਲੋ ਵੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਸਟਰੀਟ ਫੂਡ, ਜਾ ਰਹੇ ਹਾਂ। ਲੋ ਇੱਥੇ ਤਾਂ ਰੋਜ਼ ਆਉਂਦੇ ਹੀ ਆਉਂਦੇ ਅਸੀਂ, ਪਰ ਕੁਝ ਖਾਈਦਾ ਨਹੀਂ। ਉਧਰ ਵੀਡੀਓ ਚੈੱਕ ਕਰੋ। ਅੱਜ ਰਸ਼ ਘੱਟ ਹੀ ਆ ਨਾ ਅੱਜ ਰਸ਼। ਆ ਦੇਖੋ ਬੋਰਡ ਬੂਡ ਲੱਗ ਗਏ, ਤਰੱਕੀਆਂ ਹੋ ਰਹੀਆਂ ਸ਼ਹਿਰ ਦੇ ਵਿੱਚ। ਆ ਦੇਖੋ ਰੋਂਗ ਸਾਈਡ ਜਾ ਰਿਹਾ, ਚਲਾਨ ਕਰੋ ਇਹਦਾ। ਮਿੱਤਰੋ, ਸਮੀਰ ਨੇ ਲੈ ਲਿਆ ਚੈਲਸੇ ਆਲਡੋ ਦੇ ਫਸਟ ਕਾਪੀ। ਦਿਖਾਇਓ ਮੂੰਹ।
ਇਹ ਲਏ ਨੇ ਬੰਬੇ ਵਾਲਿਆਂ ਦੇ। ਠੀਕ ਆ ਜੀ, ਤੇ ਇਹ ਚੱਲਾ ਆ ਦੋ ਤਿੰਨ ਦਿਨ ਲਈ ਵਿਆਹ। ਕਿੱਥੇ ਚੱਲਾ?
ਹਿਮਾਚਲ।
ਹਿਮਾਚਲ। ਕਿਹਦਾ ਵਿਆਹ ਆ?
ਸਿਸਟਰ ਦਾ।
ਸਿਸਟਰ ਦਾ ਵਿਆਹ ਆ। ਤੇ ਬੂਟ ਲੈ ਲਏ, ਹੁਣ ਚੱਲਦੇ ਆ ਘਰ ਨੂੰ। ਤੇ ਸਮੀਰ ਕੁਛ ਖਿਲਾ ਦੇ।
ਗੋਲ ਗੱਪੇ ਖਾਂਦੇ।
कौन है ये लोग? कहां से आते हैं ये?
ਇਹ ਯਾਰ ਗੋਲ ਗੱਪੇ ਖਾਈ ਜਾਣੇ ਹੁਣ। ਚਲੋ ਕੋਈ ਨਹੀਂ, ਕੋਈ ਦੇ ਦੇ, ਖਾ ਕੇ ਮਿਲਦੇ ਆ। ਜੇ ਐਸ ਵੇ ਕਰਾਏ ਸੀਗੇ ਤੇ ਆ ਕਹਿੰਦਾ ਤੇਲ ਚੈੱਕ ਕਰੋ। ਓ ਤੇਲ ਅੱਜ ਨਹੀਂ ਮੁੱਕਦਾ, ਅੱਜ ਫੁੱਲ ਆ ਪੂਰੀ ਟੈਂਕੀ। ਨੇ ਕਰਾਈਓ।
ਆਪ ਹੀ ਕਰਾਈਓ ਆ।
ਨਾ ਆਪ ਕਰਾਈਓ। ਇੱਥੇ ਇੱਥੇ ਬੈਠੀ ਖਾਣ ਜੋਗੇ ਤੇ ਤੋਂ ਵੈਸੇ ਆ।
ਆਪ ਕਰਾਈ ਆ।
ਕਾਊਂਟ ਦਿਖਾਈ, ਕਾਊਂਟ ਦਿਖਾਈ।
ਹੈ ਕੀ ਕਹਿੰਦਾ?
ਆਹ ਦੇਖੋ, ਆਹ ਦੇਖੋ, ਵੀਹ ਵੀਹ ਰੁਪਏ ਕੱਢਦਾ ਪਿਆ। ਦੇਖੋ ਠੰਡ ਅੱਜ ਹੈ ਨੀ ਗੀ ਇੰਨੀ, ਧੁੰਦ ਕੱਲ ਸੀਗੀ ਬਹੁਤ ਜ਼ਿਆਦਾ। ਉਹੀ ਠੰਡ ਹੈ ਨਹੀਂ ਅੱਜ ਨਾ, ਕੱਲ ਕੱਲ ਸੀਗੀ ਧੁੰਦ। ਆ ਦੇਖੋ, ਆ ਦੀਦਾ ਨਹੀਂ ਪਿਆ ਪਰ ਆਈਸ ਕੋਣ ਮਿਲਿਆ ਦੀਕਸ਼ਿਤ। ਹੂੰ ਜਿਮ ਤੋਂ ਆਇਆ?
ਨਾ ਜੀ, ਮੈਂ ਤਾਂ ਕਿੱਥੋਂ ਆਇਆ, ਸਮਾਨ ਲੈ ਕੇ ਆਇਆ।
ਅੱਛਾ।
ਆਹ ਦੇਖੋ ਸਾਡਾ ਸਮੀਰ।
ਆ ਦੇਖੋ, ਗ- ਬੂਟ ਲੈ ਕੇ ਆਇਆ ਚੈਲਸੇ ਮੁੰਡੇ, ਤਰੱਕੀਆਂ ਹੋ ਗਈਆਂ।
ਕਿੱਥੋਂ ਲੈ ਕੇ ਆਇਆ? ਓਪਨਿੰਗ ਲੱਗੀ।
ਭਰਾਵਾ ਮੈਨੂੰ ਪਹਿਲਾਂ ਦੱਸਿਆ ਨਹੀਂ ਇਹਨੇ ਨਾ ਬੰਬੇ ਵਾਲੇ ਤੋਂ ਲੈਣਾ। ਉਹ ਕਹੀ ਜਾਵੇ ਮੁੰਡਾ ਨਾ ਮੈਨੂੰ, ਇਹ- ਇਹਨੇ ਮੈਨੂੰ ਦੱਸਿਆ ਨਹੀਂ ਮੈਨੂੰ।
ਮਾਮਾ ਗਾਠੇ ਨਹੀਂ ਜੋੜ ਕੇ ਬੰਨੀ, ਕਦੀ ਖੋਲਣੀ ਨਹੀਂ।
ਨਹੀਂ, ਇਹਨੇ ਬੰਨੀ
ਇੱਦਾਂ ਲਿਆ ਕੇ ਰੱਖ ਲੈਣੇ ਅਲਮਾਰੀ।
ਪਿੱਛੇ ਬੈਠੇ ਸੀ।
ਪਾੜ ਦਵਾਂ ਲਫਾਫਾ? ਓਪਨਿੰਗ ਲੱਗੀ ਆ।
ਲੈ ਕੇ ਜਾਣਾ ਹਲੇ ਵੇਲੇ।
ਲੈ ਘਰੇ ਲੈ ਕੇ ਜਾਣਾ ਤੁਸੀਂ, ਰੱਖਣਾ ਕਿੱਥੇ ਆ?
ਘਰਦਿਆਂ ਨੇ ਕੀ ਕਹਿਣਾ ਕਿ ਰਾਹ 'ਚ ਹੀ ਕਿਤੇ ਉਹ ਕਰਿਆ।
ਹਲੇ ਗਾਣਾ ਵੀ ਲਾਉਣਾ ਹੈ ਤਾਂ ਲੋਕਾਂ ਨੂੰ ਵੀ ਚੱਲਿਆ ਲੱਕ ਲੱਗਿਆ ਮੇਰਾ ਕਿੰਨੀ ਲੱਕ ਲੱਗਿਆ।
ਚਲੋ ਕੋਈ ਨਹੀਂ। ਦੇਖੋ ਦੇਖੋ, ਆਲਡੋ ਦੇ ਲੈ ਕੇ ਆਇਆ ਬ੍ਰਾਂਡ।
ਆਲਟੋ ਦੇ? ਆਲਟੋ ਦੇ ਲੈ ਕੇ ਆਇਆ?
ਆਲਡੋ।
ਅੱਛਾ ਆਲਟੋ, ਮੈਂ ਕਿਹਾ ਆਲਟੋ ਦੇ ਕਿਹੜੇ ਬੂਟ ਆਉਣ ਲੱਗੇ।
ਆਲਡੋ ਗਿਆ ਮੈਂ।
ਨਾ ਰਲਦਾ ਮਿਲਦਾ ਨਾ।
ਚੈੱਕ ਕਰ।
ਰਲਦਾ ਮਿਲਦਾ ਹੀ ਆ। ਕਿੰਨੇ ਦੇ ਲੈ ਕੇ ਆਇਆ? ਨਾ ਬ੍ਰਾਂਡ ਤਾਂ ਏਦਾਂ ਗਿਆ, ਮੈਂ ਕਿਹਾ ਫਿਰ ਪੱਚੀ ਸੌ ਦੇ।
ਚੈੱਕ ਕਰੋ।
ਅੱਛਾ ਹਾਂ ਲੈ ਕੇ ਆਇਆ ਮਾਮਾ, ਬੂਟਾ ਮੰਡੀ ਤੋਂ ਲੈ ਕੇ ਆਣੇ ਸੀਗੇ।
ਆਲਡੋ ਦੇ ਚੈੱਕ ਕਰੋ।
ਬੂਟਾ ਮੰਡੀ ਤੋਂ ਲੈ ਕੇ ਆਣੇ ਸੀਗੇ, ਉੱਥੋਂ ਬਹੁਤ ਖਰੇ ਮਿਲਦੇ, ਮੈਂ ਵੀ ਉੱਥੋਂ ਹੀ ਲੈ ਕੇ ਆਇਆ ਸੀਗਾ ਸਪੈਸ਼ਲ।
ਹਾਂ। ਉਹ ਕਿੱਥੇ ਗਾ ਭਾਜੀ?
ਜਲੰਧਰ।
ਅੱਛਾ, ਹੁਣ ਪਹਿਲਾਂ ਜਲੰਧਰ ਜਾਂਦੇ ਆ, ਹੁਣ ਜਲੰਧਰ ਜਾਂਦੇ ਪਹਿਲਾਂ।
ਤੇਲੇ ਲੱਗ ਜਾਣੇ। ਨਹੀਂ, ਉੱਥੇ ਬਹੁਤ ਵਧੀਆ ਓਰੀਜਨਲ ਚੀਜ਼ ਮਿਲਦੀ ਨਾ, ਤਾਂ ਤੈਨੂੰ ਕਹਿੰਦਾ ਮੈਂ। ਉੱਥੇ ਆਪ ਬਣਾਉਂਦੇ ਆ, ਆਪ ਬਣਾਉਂਦੇ ਉੱਥੇ।
ਅੱਛਾ।
ਨਹੀਂ ਉਹ ਤਾਂ ਸੋਹਣੇ ਆ ਵੀ।
ਨਹੀਂ ਵਧੀਆ।
ਹਾਂ ਵੀ ਮੈਨੂੰ ਕਹਿੰਦਾ ਦੂਜਾ ਲੈ ਲਾ।
ਬਸ ਇਹ ਮੰਮੀ ਮੋਰੇ ਨਾ ਕਰੀ, ਨਹੀਂ ਤਾਂ ਹੀ ਪਿਆ ਕਰਨੇ।
One hour later.
ਕੀ ਹੋਇਆ?
ਕੀ ਹੋਇਆ?
ਉੱਦਾਂ ਹੀ ਭੌਂਕੀ ਜਾਂਦੀ ਸਾਨੂੰ। ਦੇਖੋ ਗਾਇਸ, ਹੁਣ ਘਰੇ ਆ ਗਏ ਆਪਾਂ ਆ ਸਾਹਿਲ ਨਾਲ।
ਤੇ ਲਿਆ।
ਕੁੱਤਾ ਫੜਿਆ ਨਹੀਂ ਹੈ, ਘਰ ਬਾਹਰ ਹੀ ਆ ਮੇਰੇ।
ਕਰਨ ਲੱਗ ਪਏ ਆ ਤੇ ਕੰਨ ਪੱਟਣ ਲੱਗ ਪਏ ਹੁਣ ਇਹਦੇ।
ਓਏ ਸਾਨੂੰ ਪੈਂਦਾ ਸੀ।
ਚੱਲ।
ਫੇਰ ਕੋਲ ਆ ਕੇ ਦੇਖਿਆ ਇਹ ਤਾਂ ਆਪਣੇ ਠੀਕ ਆ, ਚੱਲ ਗਿਆ।
ਸ਼ਿਵੂ ਅਟੈਕ।
ਆ ਇਹਦੀ ਐਕਟਿਵਾ ਆ।
ਉਹ ਚੱਲ।
ਲਾਇਸੈਂਸ ਬਣਿਆ? ਦੌੜੀ ਕਾਹਤੇ ਜਾਂਦਾ ਹੁਣ? ਐਸੇ ਨਾ ਕੈਮਰੇ ਮੇਰੇ ਥੋੜਾ ਸ਼ਰਮਾਂਦਾ ਆ ਇਹ।
मोगैम्बो।
खुश हुआ।
ਹਾਂਜੀ ਮਿੱਤਰੋ, ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ। I hope ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ।